ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। teeyan trinjhan channel ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਓ ਪੰਜਾਬੀ ਸਿੱਖੀਏ ਲੜੀ ਵਿੱਚ ਅੱਜ ਆਪਾਂ ਸ਼ਬਦ ਜੋੜ ਦੀ ਤੀਸਰੀ ਵੀਡੀਓ ਦੀ ਗੱਲ ਕਰਾਂਗੇ। ਜੇ ਤੁਸੀਂ ਮੇਰੀਆਂ ਪਿਛਲੀਆਂ ਵੀਡੀਓਜ਼ ਵੇਖੀਆਂ ਹਨ ਤਾਂ ਤੁਸੀਂ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੋਵੋਗੇ ਕਿ ਕਿਵੇਂ ਕੁਝ ਅੱਖਰਾਂ ਦੇ ਫਰਕ ਦੇ ਨਾਲ ਸ਼ਬਦਾਂ ਦੇ ਅਰਥਾਂ ਵਿੱਚ ਫਰਕ ਆ ਜਾਂਦਾ ਹੈ। ਇਸੇ ਤਰ੍ਹਾਂ ਹੀ ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਬਿੰਦੀ, ਟਿੱਪੀ ਅਤੇ ਅੱਧਕ ਦੀ ਵਰਤੋਂ ਕਰਨ ਦੇ ਨਾਲ ਜਾਂ ਉਸ ਦੀ ਵਰਤੋਂ ਨਾ ਕਰਨ ਦੇ ਨਾਲ ਸ਼ਬਦਾਂ ਦੇ ਅਰਥਾਂ ਵਿੱਚ ਕਿਵੇਂ ਫਰਕ ਪੈਂਦਾ ਹੈ। ਤਾਂ ਚਲੋ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸ਼ੁਰੂਆਤ ਕਰਦੇ ਹਾਂ ਬਿੰਦੀ ਦੇ ਨਾਲ। ਲਗਾਖਰ ਅਤੇ ਦੁੱਤ ਅੱਖਰ ਦੀ ਮੇਰੀ ਵੀਡੀਓ ਵਿੱਚ ਮੈਂ ਦੱਸਿਆ ਸੀ ਕਿ ਬਿੰਦੀ ਦੀ ਵਰਤੋਂ ਸ਼ਬਦ ਨੂੰ ਅਨੁਨਾਸਕ ਬਣਾਉਣ ਦੇ ਲਈ ਕੀਤੀ ਜਾਂਦੀ ਹੈ। ਤਾਂ ਜੇ ਆਪਾਂ ਕਿਸੇ ਵੀ ਸ਼ਬਦ ਵਿੱਚ ਬਿੰਦੀ ਦੀ ਵਰਤੋਂ ਨਹੀਂ ਕਰਦੇ ਤਾਂ ਉਹਦੇ ਅਰਥ ਬਦਲ ਜਾਂਦੇ ਹਨ। ਜਿਵੇਂ ਕਿ ਸੱਸਾ ਮੰਮੇ ਨੂੰ ਕੰਨਾ, ਤਾਂ ਇਹ ਬਣਦਾ ਹੈ ਸਮਾ। ਦੋਵਾਂ ਹੀ ਸ਼ਬਦਾਂ ਦੇ ਅਰਥਾਂ ਵਿੱਚ ਬਹੁਤ ਅੰਤਰ ਹੈ। ਸਮਾਂ ਹੁੰਦਾ ਹੈ ਕਿਸੇ ਚੀਜ਼ ਵਿੱਚ ਮਿਲ ਜਾਣਾ, ਰਲ ਜਾਣਾ ਜਾਂ ਅਬਜ਼ੌਰਬ ਹੋ ਜਾਣਾ, ਅਤੇ ਸਮਾਂ ਹੁੰਦਾ ਹੈ ਟਾਈਮ ਜਾਂ ਪੀਰੀਅਡ। ਜਿਵੇਂ ਕਿ ਸਮੇਂ ਨੂੰ ਅਯਾਈ ਨਾ ਗਵਾਓ ਜਾਂ ਫਿਰ ਉਹਨਾਂ ਨੂੰ ਮਿਲਿਆਂ ਬਹੁਤ ਸਮਾਂ ਹੋ ਗਿਆ ਹੈ। ਫੇਰ ਆਉਂਦਾ ਹੈ ਸੌਦਾ ਅਤੇ ਸੌਂਦਾ। ਸੌਦਾ ਭਾਵ ਸਮਾਨ ਜਾਂ ਕਿਸੇ ਡੀਲ ਦਾ ਹੋ ਜਾਣਾ, ਉਹਨਾਂ ਨੇ ਆਪਣੀ ਕਾਰ ਦਾ ਸੌਦਾ ਕਰ ਦਿੱਤਾ। ਅਤੇ ਉਸ ਤੋਂ ਇਲਾਵਾ ਆਉਂਦਾ ਹੈ ਸੌਂਦਾ। ਜਦੋਂ ਵੀ ਕਿਸੇ ਨਾਂਵ ਜਾਂ ਪੜਨਾਂਵ ਦੀ ਸੌਣ ਦੇ ਰੂਪ ਵਿੱਚ ਕਿਰਿਆ ਦੱਸਣੀ ਹੋਵੇ ਤਾਂ ਆਪਾਂ ਸੌਂਦਾ ਜਾਂ ਸੌਂਦੀ ਲਿਖਾਂਗੇ। ਉਹ ਅੱਠ ਘੰਟੇ ਸੌਂਦਾ ਹੈ। ਫਿਰ ਆਉਂਦਾ ਹੈ ਨਾ ਅਤੇ ਨਾ। ਕਿਸੇ ਵੀ ਨਾਂਵਵਾਚਕ ਚੀਜ਼ ਦੇ ਲਈ ਆਪਾਂ ਨਾ ਵਰਤਦੇ ਹਾਂ। ਤੂੰ ਇੰਨਾ ਝੂਠ ਨਾ ਬੋਲਿਆ ਕਰ। ਅਤੇ ਨੰਨਾ ਨੰਨੇ ਨੂੰ ਕੰਨਾ ਉੱਤੇ ਬਿੰਦੀ ਜਦੋਂ ਲੱਗਦੀ ਹੈ, ਇਹਦਾ ਮਤਲਬ ਹੁੰਦਾ ਹੈ ਨਾਮ। ਤੇਰੇ ਪਿਤਾ ਜੀ ਦਾ ਨਾਂ ਕੀ ਹੈ? ਅਗਲਾ ਆਇਆ ਗੋਦ ਅਤੇ ਗੋਂਦ। ਗੋਦ ਦਾ ਭਾਵ ਗੋਦੀ, ਮਾਂ ਬੱਚੇ ਨੂੰ ਗੋਦ ਵਿੱਚ ਲੈ ਕੇ ਖਿਡਾ ਰਹੀ ਹੈ, ਅਤੇ ਗੋਂਦ ਹੁੰਦਾ ਹੈ ਕੋਈ ਬੁਰੀ ਵਿਉਂਤ ਬਣਾਉਣਾ। ਉਹ ਦੋਵੇਂ ਪਤਾ ਨਹੀਂ ਕੀ ਸਾਰਾ ਦਿਨ ਗੋਂਦ ਗੁੰਦਦੇ ਰਹਿੰਦੇ ਹਨ। ਫੇਰ ਹੈ ਸਾਈ ਅਤੇ ਸਾਈਂ। ਸਾਈ ਦਾ ਭਾਵ ਕਿਸੇ ਚੀਜ਼ ਨੂੰ ਬਣਵਾਉਣ ਤੋਂ ਪਹਿਲਾਂ ਥੋੜ੍ਹੇ ਜਿਹੇ ਪੈਸੇ ਦੇਣੇ। ਉਹਨਾਂ ਨੇ ਬੈੱਡ ਬਣਵਾਉਣ ਲਈ ਦੁਕਾਨਦਾਰ ਨੂੰ ਸਾਈ ਦੇ ਦਿੱਤੀ ਹੈ। ਅਤੇ ਸਾਈਂ ਦਾ ਭਾਵ ਹੁੰਦਾ ਹੈ ਮਾਲਕ ਜਾਂ ਰੱਬ। ਸਾਈਂ ਦੀ ਮਿਹਰ ਨਾਲ ਸਭ ਠੀਕ ਹੋ ਗਿਆ। ਬਿੰਦੀ ਤੋਂ ਮਗਰੋਂ ਹੁਣ ਗੱਲ ਕਰ ਲੈਂਦੇ ਹਾਂ ਟਿੱਪੀ ਦੀ। ਟਿੱਪੀ ਦੀ ਵਰਤੋਂ ਵੀ ਸ਼ਬਦ ਨੂੰ ਅਨੁਨਾਸਕ ਬਣਾਉਣ ਲਈ ਕੀਤੀ ਜਾਂਦੀ ਹੈ, ਪਰ ਬਿੰਦੀ ਅਤੇ ਟਿੱਪੀ ਦੋਵਾਂ ਦੀ ਵਰਤੋਂ ਵੱਖਰੇ ਵੱਖਰੇ ਵਰਣਾਂ ਨਾਲ ਕੀਤੀ ਜਾਂਦੀ ਹੈ। ਤਾਂ ਆਓ ਵੇਖਦੇ ਹਾਂ ਟਿੱਪੀ ਦੀ ਵਰਤੋਂ ਦੇ ਨਾਲ ਅਰਥਾਂ ਵਿੱਚ ਕਿਵੇਂ ਅੰਤਰ ਆਉਂਦਾ ਹੈ। ਸ਼ੁਰੂਆਤ ਕਰਦੇ ਹਾਂ ਹੱਸ ਅਤੇ ਹੰਸ ਦੇ ਨਾਲ। ਹਾਹਾ ਉੱਤੇ ਅੱਧਕ ਸੱਸਾ। ਆਮ ਬੋਲਚਾਲ ਦੀ ਬੋਲੀ ਵਿੱਚ ਹੱਸਣ ਨੂੰ ਆਪਾਂ ਜਦੋਂ ਕਹਿੰਦੇ ਹਾਂ ਤਾਂ ਆਪਾਂ ਉਹਨੂੰ ਹੱਸ ਕਹਿੰਦੇ ਹਾਂ। ਇਸ ਤੋਂ ਇਲਾਵਾ ਕਾਲਰ ਬੋਨ ਨੂੰ, ਗਲੇ ਦੀ ਜਿਹੜੀ ਉੱਭਰੀ ਹੋਈ ਹੱਡੀ ਹੁੰਦੀ ਹੈ, ਉਹਨੂੰ ਵੀ ਹੱਸ ਆਖਿਆ ਜਾਂਦਾ ਹੈ। ਹਾਹਾ ਉੱਤੇ ਟਿੱਪੀ ਸੱਸਾ, ਇਹ ਹੈ ਹੰਸ। ਇਹ ਇੱਕ ਪੰਛੀ ਦਾ ਨਾਂ ਹੈ ਜਿਹਦੇ ਬਾਰੇ ਇਹ ਪ੍ਰਚਲਿਤ ਹੈ ਕਿ ਉਹ ਮੋਤੀਆਂ ਦਾ ਦਾਣਾ ਚੁਗਦਾ ਹੈ।
ਅਗਲਾ ਸ਼ਬਦ ਹੈ ਕੱਤ ਅਤੇ ਕੰਤ। ਕੱਕਾ ਉੱਤੇ ਅੱਧਕ ਤੱਤਾ, ਕੱਤ ਚਰਖਾ ਕੱਤਣਾ, ਕੰਤ ਭਾਵ ਪਤੀ। ਗੁਰਬਾਣੀ ਦੇ ਵਿੱਚ ਕੰਤ ਸ਼ਬਦ ਦਾ ਵਾਰ-ਵਾਰ ਉਚਾਰਨ ਕੀਤਾ ਗਿਆ ਹੈ। ਅਗਲਾ ਸ਼ਬਦ ਆਇਆ ਬਦ ਅਤੇ ਬੰਦ। ਬੱਬਾ ਦੱਦਾ ਦੋਵੇਂ ਅੱਖਰ ਮੁਕਤੇ ਹਨ। ਇਹਦਾ ਮਤਲਬ ਹੁੰਦਾ ਹੈ ਬੁਰਾ ਜਾਂ ਭੈੜਾ, ਬਦਕਿਸਮਤੀ, ਬੁਰੀ ਕਿਸਮਤ। ਇਸ ਤੋਂ ਇਲਾਵਾ ਪੰਜਾਬੀ ਵਿੱਚ ਕਹਾਵਤ ਵੀ ਹੈ, ਬਦ ਨਾਲੋਂ ਬਦਨਾਮ ਬੁਰਾ। ਬੰਦ, ਬੱਬੇ ਦੇ ਉੱਤੇ ਟਿੱਪੀ ਤੇ ਦੱਦਾ, ਕਿਸੇ ਚੀਜ਼ ਦਾ ਵੀ ਬੰਦ ਹੋਣਾ, ਕਲੋਜ਼ ਹੋਣਾ, ਉਹਨੂੰ ਬੰਦ ਕਹਿੰਦੇ ਹਨ। ਇਸ ਤੋਂ ਇਲਾਵਾ ਜੁਆਇੰਟਸ ਨੂੰ ਵੀ ਬੰਦ ਆਖਿਆ ਜਾਂਦਾ ਹੈ। ਭਾਈ ਮਨੀ ਸਿੰਘ ਜੀ ਨੇ ਬੰਦ ਬੰਦ ਕਟਵਾਏ। ਅਗਲਾ ਸ਼ਬਦ ਹੈ ਜੱਗ ਅਤੇ ਜੰਗ। ਜੱਗ ਦਾ ਭਾਵ ਟੰਬਲਰ ਜਾਂ ਕਿਸੇ ਚੀਜ਼ ਵਿੱਚ ਵੀ ਜਾਂ ਕਿਸੇ ਭਾਂਡੇ ਵਿੱਚ ਜਿਹਦੇ ਵਿੱਚ ਆਪਾਂ ਪਾਣੀ ਪਾ ਕੇ ਦਿੰਦੇ ਹਾਂ, ਉਹ ਹੁੰਦਾ ਹੈ ਜੱਗ, ਅਤੇ ਜੰਗ ਦਾ ਭਾਵ ਹੁੰਦਾ ਹੈ ਲੜਾਈ। ਇਸ ਤੋਂ ਇਲਾਵਾ ਮਾਲਵੇ ਇਲਾਕੇ ਵਿੱਚ ਜੰਗਾਲ ਨੂੰ ਵੀ ਜੰਗ ਆਖਿਆ ਜਾਂਦਾ ਹੈ, ਲੋਹੇ ਨੂੰ ਜੰਗ ਲੱਗ ਗਿਆ ਹੈ। ਤੇ ਅਖੀਰ ਵਿੱਚ ਆਉਂਦਾ ਹੈ ਤਦ ਅਤੇ ਤੰਦ। ਤਦ ਦਾ ਭਾਵ ਉਸੇ ਸਮੇਂ ਜਾਂ ਉਸੇ ਵੇਲੇ, ਜਦੋਂ ਤੇਰਾ ਸੁਨੇਹਾ ਮਿਲਿਆ ਮੈਂ ਤਦ ਹੀ ਘਰੋਂ ਤੁਰ ਪਿਆ। ਅਤੇ ਤੰਦ ਹੁੰਦਾ ਹੈ ਚਰਖੇ ਦੀ ਤੰਦ, ਚਰਖੇ ਦੀ ਤੰਦ ਵਾਰ-ਵਾਰ ਟੁੱਟੀ ਜਾ ਰਹੀ ਹੈ। ਬਿੰਦੀ ਅਤੇ ਟਿੱਪੀ ਤੋਂ ਮਗਰੋਂ ਹੁਣ ਵਾਰੀ ਆਈ ਅਧਕ ਦੀ। ਅਧਕ ਦੀ ਵਰਤੋਂ ਕਿਸੇ ਵੀ ਅੱਖਰ ਦੀ ਆਵਾਜ਼ ਦੂਣੀ ਜਾਂ ਦੁੱਗਣੀ ਕਰਨ ਲਈ ਕੀਤੀ ਜਾਂਦੀ ਹੈ, ਜਾਂ ਕਿਸੇ ਅੱਖਰ ਦੀ ਆਵਾਜ਼ ਨੂੰ ਜਦੋਂ ਜ਼ੋਰ ਦੇ ਕੇ ਆਖਣਾ ਹੋਵੇ ਉਦੋਂ ਅਧਕ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਵੇਖਦੇ ਹਾਂ ਅਧਕ ਦੀ ਵਰਤੋਂ ਕਰਨ, ਨਾ ਕਰਨ ਜਾਂ ਕਿਸੇ ਹੋਰ ਅੱਖਰ ਉੱਤੇ ਕਰਨ ਨਾਲ ਕਿਸੇ ਵੀ ਸ਼ਬਦ ਦੇ ਅਰਥਾਂ ਵਿੱਚ ਕਿਵੇਂ ਅੰਤਰ ਆਉਂਦਾ ਹੈ। ਤਾਂ ਸਭ ਤੋਂ ਪਹਿਲਾਂ ਸਾਡੇ ਕੋਲ ਸ਼ਬਦ ਆਇਆ ਸਜਾ ਅਤੇ ਸੱਜਾ। ਸਜਾ ਦਾ ਭਾਵ ਸਵਾਰ ਕੇ ਰੱਖਣਾ, ਉਹ ਆਪਣੇ ਘਰ ਨੂੰ ਸਜਾ ਕੇ ਰੱਖਦੀ ਹੈ, ਅਤੇ ਸੱਸਾ ਉੱਤੇ ਅੱਧਕ ਜੱਜੇ ਨੂੰ ਕੰਨਾ ਹੋ ਗਿਆ ਸੱਜਾ, ਰਾਈਟ। ਮੇਰਾ ਘਰ ਸੱਜੇ ਪਾਸੇ ਹੈ ਜਾਂ ਇਹ ਸੱਜਾ ਘਰ ਮੇਰਾ ਹੈ। ਇਸ ਤੋਂ ਇਲਾਵਾ ਸੱਸਾ ਜੱਜੇ ਨੂੰ ਕੰਨਾ, ਜੇ ਪੈਰ ਵਿੱਚ ਜੱਜੇ ਦੇ ਬਿੰਦੀ ਲੱਗ ਜਵੇ ਤਾਂ ਉਹ ਹੋ ਜਾਵੇਗਾ ਸਜ਼ਾ, ਜਿਹਦੇ ਨਾਲ ਉਹਦਾ ਮਤਲਬ ਹੋ ਜਾਵੇਗਾ ਪਨਿਸ਼ਮੈਂਟ। ਤਾਂ ਕਿਸੇ ਵੀ ਅੱਖਰ ਦੇ ਨਾਲ ਜੇ ਤੁਸੀਂ ਬਿੰਦੀ, ਟਿੱਪੀ, ਅੱਧਕ ਜਾਂ ਪੈਰ ਵਿੱਚ ਬਿੰਦੀ, ਲਗਾਖਰ, ਦੁੱਤ ਅੱਖਰ ਕਿਸੇ ਤਰ੍ਹਾਂ ਵੀ ਜਦੋਂ ਤੁਸੀਂ ਹੇਰ-ਫੇਰ ਕਰਦੇ ਹੋ ਤਾਂ ਉਸ ਦੇ ਨਾਲ ਉਹਦੇ ਅਰਥਾਂ ਵਿੱਚ ਅੰਤਰ ਆ ਜਾਂਦਾ ਹੈ। ਫਿਰ ਆਉਂਦਾ ਹੈ ਕਿਸੇ ਅਤੇ ਕਿੱਸੇ। ਕਿਸੇ ਇੱਕ ਪੜਨਾਂਵ ਹੈ, ਸਾਨੂੰ ਕਿਸੇ ਨਾਲ ਵੀ ਬੁਰਾ ਨਹੀਂ ਕਰਨਾ ਚਾਹੀਦਾ। ਅਤੇ ਕਿੱਸੇ ਅੱਧਕ ਦੇ ਨਾਲ ਜਦੋਂ ਬਣਦਾ ਹੈ, ਇਹ ਹੁੰਦੀਆਂ ਹਨ ਕਿਸੇ ਦੀਆਂ ਕਹਾਣੀਆਂ ਜਾਂ ਕਵਿਤਾਵਾਂ ਜਿਹੜੀਆਂ ਪੁਰਾਣੀਆਂ ਲਿਖੀਆਂ ਗਈਆਂ ਹਨ, ਜਿਵੇਂ ਕਿ ਹੀਰ ਰਾਂਝਾ ਜਾਂ ਸੱਸੀ ਪੰਨੂ ਦੇ ਕਿੱਸੇ, ਇਸੇ ਤਰ੍ਹਾਂ ਹੀ ਬਣਦਾ ਹੈ ਕਿੱਸਾ ਕਾਵਿ। ਫਿਰ ਆਉਂਦਾ ਹੈ ਤਕੜੀ ਅਤੇ ਤੱਕੜੀ। ਤਕੜੀ ਦਾ ਭਾਵ ਠੀਕ ਹੋ ਜਾਣਾ, ਬਿਮਾਰੀ ਤੋਂ ਬਾਅਦ ਉਹ ਛੇਤੀ ਹੀ ਤਕੜੀ ਹੋ ਗਈ। ਅਤੇ ਇਸ ਤੋਂ ਇਲਾਵਾ ਇਹਦਾ ਮਤਲਬ ਸਟਰੋਂਗ ਵੀ ਹੁੰਦਾ ਹੈ, ਉਹ ਬਹੁਤ ਤਕੜੀ ਹੈ। ਜਦੋਂ ਆਪਾਂ ਤੱਕੜੀ ਦੀ ਗੱਲ ਕਰਦੇ ਹਾਂ ਤਾਂ ਵੇਇੰਗ ਸਕੇਲ ਨੂੰ, ਜਿਹਦੇ ਵਿੱਚ ਆਪਾਂ ਭਾਰ ਨੂੰ ਤੋਲਦੇ ਹਾਂ, ਉਹਨੂੰ ਤੱਕੜੀ ਆਖਿਆ ਜਾਂਦਾ ਹੈ। ਫਿਰ ਆਉਂਦਾ ਹੈ ਟਲੀ ਅਤੇ ਟੱਲੀ। ਟਲੀ ਦਾ ਭਾਵ ਦੂਰ ਹੋਈ, ਚੰਗਾ ਹੋਇਆ ਇਹ ਮੁਸੀਬਤ ਟਲੀ।
ਅਤੇ ਟੱਲੀ ਦਾ ਭਾਵ ਘੰਟੀ ਜਾਂ ਬੈਲ, ਸਕੂਲ ਦੀ ਟੱਲੀ ਵੱਜ ਗਈ। ਫਿਰ ਆਉਂਦਾ ਹੈ ਅਸੀਂ ਅਤੇ ਅੱਸੀ। ਅਸੀਂ ਦਾ ਭਾਵ ਆਪਾਂ ਸਾਰੇ, ਵੀ, ਅਸੀਂ ਸਾਰੇ ਮਿਲ ਜੁਲ ਕੇ ਰਹਿੰਦੇ ਹਾਂ। ਅਤੇ ਅੱਸੀ ਹੁੰਦਾ ਹੈ ਨੰਬਰ ਅੱਠ ਅਤੇ ਸਿਫਰ, ਅੱਠ ਜ਼ੀਰੋ, ਜਿਹਨੂੰ ਕਿ ਇੰਗਲਿਸ਼ ਵਿੱਚ ਅੱਸੀ ਆਖਦੇ ਹਾਂ। ਜਮਾਤ ਵਿੱਚ ਅੱਸੀ ਬੱਚੇ ਬੈਠੇ ਹਨ। ਅਤੇ ਅਖੀਰ ਵਿੱਚ ਆਇਆ ਉੱਨਤੀ ਅਤੇ ਉਨੱਤੀ। ਧਿਆਨ ਦੇਵੋ, ਦੋਵਾਂ ਹੀ ਸ਼ਬਦਾਂ ਵਿੱਚ ਅੱਧਕ ਦੀ ਵਰਤੋਂ ਕੀਤੀ ਗਈ ਹੈ, ਪਰ ਦੋਵਾਂ ਵਿੱਚ ਦੋਵੇਂ ਵੱਖ-ਵੱਖ ਅੱਖਰਾਂ ਨਾਲ ਕੀਤੀ ਗਈ ਹੈ। ਜੇ ਆਪਾਂ ਪਹਿਲੇ ਸ਼ਬਦ ਦੀ ਗੱਲ ਕਰੀਏ ਤਾਂ ਉੱਨਤੀ ਦਾ ਮਤਲਬ ਹੁੰਦਾ ਹੈ ਤਰੱਕੀ, ਸਾਡਾ ਦੇਸ਼ ਬਹੁਤ ਉੱਨਤੀ ਕਰ ਰਿਹਾ ਹੈ। ਤੇ ਜੇ ਆਪਾਂ ਦੂਸਰੇ ਸ਼ਬਦ ਦੀ ਗੱਲ ਕਰੀਏ, ਨੰਨੇ ਉੱਤੇ ਅੱਧਕ ਜਿਹਦੇ ਉੱਤੇ ਲੱਗੀ ਹੋਈ ਹੈ, ਇਹ ਬਣਦਾ ਹੈ ਉਨੱਤੀ। ਉਨੱਤੀ ਹੁੰਦਾ ਹੈ ਦੋ ਨੌਂ, ਦੋ ਤੇ ਨੌਂ, ਉਨੱਤੀ। ਇਹ ਕਿਤਾਬ ਉਨੱਤੀ ਰੁਪਿਆਂ ਦੀ ਹੈ। ਤਾਂ ਤੁਸੀਂ ਵੇਖਿਆ ਕਿਵੇਂ ਇਹ ਨਿੱਕੇ ਨਿੱਕੇ ਬਿੰਦੀ, ਟਿੱਪੀ ਅਤੇ ਅੱਧਕ ਕਿਸੇ ਵੀ ਸ਼ਬਦ ਦਾ ਅਰਥ ਬਦਲ ਸਕਦੇ ਹਨ। ਤਾਂ ਇਸੇ ਤਰ੍ਹਾਂ ਹੀ ਜੇ ਤੁਸੀਂ ਇਹਨਾਂ ਲਗਾਖਰਾਂ ਦੀ ਸਹੀ ਵਰਤੋਂ ਕਰੋਗੇ ਤਾਂ ਤੁਸੀਂ ਸਹੀ ਸ਼ਬਦ ਦਾ ਉਚਾਰਨ ਕਰ ਸਕਦੇ ਹੋ ਅਤੇ ਤੁਹਾਨੂੰ ਉਹਦਾ ਅਰਥ ਵੀ ਪਤਾ ਹੋਵੇਗਾ। ਤਾਂ ਇਹ ਸੀ ਅੱਜ ਦੀ ਵੀਡੀਓ। ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਇਸ ਵੀਡੀਓ ਨੂੰ ਪਾਉਣ ਲੱਗਿਆਂ ਕੁਝ ਜ਼ਿਆਦਾ ਸਮਾਂ ਲੱਗ ਗਿਆ ਕਿਉਂਕਿ ਕੁਝ ਰੁਝੇਵਿਆਂ ਦੇ ਕਾਰਨ ਮੈਂ ਪਿਛਲੇ ਇੱਕ ਮਹੀਨੇ ਤੋਂ ਅਪਲੋਡ ਨਹੀਂ ਸੀ ਕਰ ਪਾਈ। ਮੈਂ ਕੋਸ਼ਿਸ਼ ਕਰਾਂਗੀ ਅਗਲੀ ਵੀਡੀਓ ਬਹੁਤ ਛੇਤੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੀ। ਤਾਂ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ, ਇਹਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।